ਭਰ ਭਰ ਕੇ ਪੰਜਾਬ ਦੀ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਲੇਕਿਨ ਤੁਹਾਡੇ ਦਿਮਾਗ ਵਿੱਚ ਕਿਸ ਤਰ੍ਹਾਂ ਆਇਆ ਕਿ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਆਪਣੇ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਇਹ ਕੰਮ ਕਰਨਾ ਹੈ?
ਸਰ, ਮੈਂ ਵੀ ਉਸ ਭੀੜ ਦਾ ਇੱਕ ਹਿੱਸਾ ਹੁੰਦਾ ਜੇਕਰ ਦੋ ਹਜ਼ਾਰ ਪੰਦਰਾਂ 'ਚ ਮੇਰੇ ਘਰ ਦੇ ਮੇਰੀ ਹੈਲਪ ਕਰ ਦਿੰਦੇ, ਕਿਉਂਕਿ ਮੈਂ ਦੋ ਹਜ਼ਾਰ ਪੰਦਰਾਂ 'ਚ ਆਈਲੈਟਸ ਦੀ ਤਿਆਰੀ ਕਰਨ ਲੱਗਿਆ ਸੀ। ਜਦੋਂ ਮੈਂ ਆਪਣੇ ਘਰਦਿਆਂ ਨੂੰ ਕਿਹਾ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੇਰੇ 'ਤੇ ਇੰਨਾ ਪੈਸਾ ਨਹੀਂ ਲਗਾ ਸਕਦੇ। ਤਾਂ ਕਰਕੇ ਫਿਰ ਮੈਂ ਆਪਣਾ ਇੱਕ ਬੀ ਏ ਦੀ ਫੀਸ ਭਰੀ ਅਤੇ ਉਸ ਤੋਂ ਬਾਅਦ ਆਪਣਾ ਰੁਜ਼ਗਾਰ ਸਟਾਰਟ ਕਰਿਆ। ਮੈਂ ਵੀ ਉਹਨਾਂ ਦੀ ਭੀੜ 'ਚ ਇੱਕ ਹੋਣਾ ਸੀ, ਪਰ ਮੇਰੇ ਮਾਂ ਬਾਪ ਨੇ ਮੈਨੂੰ ਸਹੀ ਗਾਈਡ ਕਰਿਆ ਅਤੇ ਮੈਨੂੰ ਮਤਲਬ ਕਿ ਕਰਜ਼ਾ ਲੈ ਕੇ ਪੈਸਾ ਨਹੀਂ ਭੇਜਿਆ ਬਾਹਰ, ਤਾਂ ਮੈਂ ਆਪਣੇ ਮਾਂ ਬਾਪ ਦੀ ਬਦੌਲਤ ਅੱਜ ਉਰੇ ਆਪਣਾ ਇੱਕ ਛੋਟਾ ਜਿਹਾ ਕੰਮ ਕਰ ਰਿਹਾ। ਜੋ ਉਹ ਬਾਹਰ ਪੂਰਾ ਕਰ ਸਕਦੇ ਨੇ, ਜਾਂ ਕੋਈ ਇੱਦਾਂ ਦੀ ਸਟੱਡੀ ਹੈ, ਕੋਰਸ ਹੈ ਜੋ ਇੰਡੀਆ 'ਚ ਨਹੀਂ ਹੈ ਪਰ ਉਹ ਕਰਨਾ ਚਾਹੁੰਦੇ ਨੇ, ਤਾਂ ਉਹ ਬਿਲਕੁਲ ਬਾਹਰ ਜਾਣ। ਜੇਕਰ ਉਹ ਪੈਸਾ ਕਮਾਉਣ ਬਾਹਰ ਜਾ ਰਹੇ ਨੇ ਤਾਂ ਮੈਂ ਕਹਿੰਦਾ ਸੰਗਰੂਰ 'ਚ, ਪੰਜਾਬ 'ਚ, ਇੰਡੀਆ 'ਚ ਬਹੁਤ ਤੁਸੀਂ ਕੰਮ ਕਰ ਸਕਦੇ, ਬਹੁਤ ਪੈਸਾ ਕਮਾ ਸਕਦੇ ਹੋ। ਬਾਰਾਂ ਬਾਰਾਂ ਘੰਟੇ 'ਚ ਉੱਥੇ ਆਪਾਂ ਸੋਲਾਂ ਘੰਟੇ, ਸਤਾਰਾਂ ਘੰਟੇ ਵੀ ਕੰਮ ਕਰਦੇ ਹਾਂ, ਤੁਸੀਂ ਬਾਰਾਂ ਘੰਟੇ 'ਚ ਉਰੇ ਬਹੁਤ ਪੈਸਾ ਕਮਾ ਸਕਦੇ ਹੋ। ਨੰਬਰ ਦੋ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਹੋ। ਨੰਬਰ ਤਿੰਨ ਜੀ, ਤੁਸੀਂ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਦੇ ਹੋ ਅਤੇ ਆਪਣੀ ਫੈਮਿਲੀ ਨਾਲ ਰਾਤਾਂ ਨੂੰ, ਦਿਨ 'ਚ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ।
Sky News Punjab ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਮਿਲਵਾਵਾਂਗੇ ਸੰਗਰੂਰ ਦੇ ਦੋ ਅਜਿਹੇ ਲੜਕਿਆਂ ਨਾਲ ਜਿਨ੍ਹਾਂ ਦਾ ਕਿ ਬਾਹਰ ਜਾਣ ਦਾ ਸੁਪਨਾ ਸੀ, ਲੇਕਿਨ ਘਰ ਦੀ ਗਰੀਬੀ ਦੇ ਕਾਰਨ ਕਿਤੇ ਨਾ ਕਿਤੇ ਉਹ ਸੁਪਨਾ ਪੂਰਾ ਨਾ ਹੋ ਸਕਿਆ ਅਤੇ ਉਹਨਾਂ ਨੇ ਕਈ ਥਾਵਾਂ ਤੇ ਕੰਮ ਕੀਤਾ ਅਤੇ ਫੇਲ ਵੀ ਰਹੇ, ਆਪਣਾ ਕੰਮ ਵੀ ਕੀਤਾ ਅਤੇ ਜੋਬ ਵੀ ਕੀਤੀ। ਜਦੋਂ ਕਿਸੇ ਪਾਸੇ ਸਕਸੈਸ ਨਾ ਹੋਏ ਤਾਂ ਉਹਨਾਂ ਨੇ ਯੂਟਿਊਬ ਤੇ ਇੱਕ ਬਿਜ਼ਨਸ ਦੇਖਿਆ ਅਤੇ ਉਸ ਬਿਜ਼ਨਸ ਨੂੰ ਅਪਣਾਇਆ। ਤਿੰਨ ਮਹੀਨੇ ਹੋ ਗਏ ਲਗਾਤਾਰ ਉਹਨਾਂ ਨੂੰ ਇਹ ਬਿਜ਼ਨਸ ਕਰਦੇ ਹੋਏ, ਲੇਕਿਨ ਸ਼ੁਰੂਆਤ ਦੇ ਵਿੱਚ ਜੋ ਬਿਜ਼ਨਸ ਸੀ ਡਾਊਨ ਰਿਹਾ ਅਤੇ ਲੇਕਿਨ ਹੁਣ ਅ, ਡੇਢ ਦੋ ਮਹੀਨੇ ਤੋਂ ਉਹ ਬਿਜ਼ਨਸ ਵਿੱਚ ਕਾਫੀ ਅੱਗੇ ਵਧ ਰਹੇ ਹਨ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਉਹਨਾਂ ਲੜਕਿਆਂ ਵੱਲੋਂ ਇੱਕ ਕੌਫੀ ਸ਼ੋਪ ਹੀ ਅ, ਜੋ ਹੈ ਖੋਲ੍ਹੀ ਗਈ ਹੈ, ਜਿੱਥੇ ਉਹ ਦੋਨੇ ਬ੍ਰਦਰ ਆਪਣਾ ਕੰਮਕਾਰ ਕਰ ਰਹੇ ਹਨ ਅਤੇ ਆਪਣੇ ਸੁਪਨੇ ਸਾਕਾਰ ਕਰ ਰਹੇ ਹਨ। ਵੀਰ ਮੌਜੂਦ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਸਰ।
ਜਸਵਿੰਦਰ ਸਿੰਘ ਜੀ, ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਹਾਜ਼ ਭਰ ਭਰ ਕੇ ਪੰਜਾਬ ਦੀ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਲੇਕਿਨ ਤੁਹਾਡੇ ਦਿਮਾਗ ਵਿੱਚ ਕਿਸ ਤਰ੍ਹਾਂ ਆਇਆ ਕਿ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਵੀ ਆਪਣੇ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਇਹ ਕੰਮ ਕਰਨਾ ਹੈ?
ਸਰ, ਮੈਂ ਵੀ ਉਸ ਭੀੜ ਦਾ ਇੱਕ ਹਿੱਸਾ ਹੁੰਦਾ ਜੇਕਰ ਦੋ ਹਜ਼ਾਰ ਪੰਦਰਾਂ 'ਚ ਮੇਰੇ ਘਰ ਦੇ ਮੇਰੀ ਹੈਲਪ ਕਰ ਦਿੰਦੇ, ਕਿਉਂਕਿ ਮੈਂ ਦੋ ਹਜ਼ਾਰ ਪੰਦਰਾਂ 'ਚ ਆਈਲੈਟਸ ਦੀ ਤਿਆਰੀ ਕਰਨ ਲੱਗਿਆ ਸੀ। ਜਦੋਂ ਮੈਂ ਆਪਣੇ ਘਰਦਿਆਂ ਨੂੰ ਕਿਹਾ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੇਰੇ 'ਤੇ ਇੰਨਾ ਪੈਸਾ ਨਹੀਂ ਲਗਾ ਸਕਦੇ। ਤਾਂ ਕਰਕੇ ਫਿਰ ਮੈਂ ਆਪਣਾ ਇੱਕ ਬੀ ਏ ਦੀ ਫੀਸ ਭਰੀ ਅਤੇ ਉਸ ਤੋਂ ਬਾਅਦ ਆਪਣਾ ਰੁਜ਼ਗਾਰ ਸਟਾਰਟ ਕਰਿਆ। ਮੈਂ ਵੀ ਉਹਨਾਂ ਦੀ ਭੀੜ 'ਚ ਇੱਕ ਹੋਣਾ ਸੀ, ਪਰ ਮੇਰੇ ਮਾਂ ਬਾਪ ਨੇ ਮੈਨੂੰ ਸਹੀ ਗਾਈਡ ਕਰਿਆ ਅਤੇ ਮੈਨੂੰ ਮਤਲਬ ਕਿ ਕਰਜ਼ਾ ਲੈ ਕੇ ਪੈਸਾ ਨਹੀਂ ਭੇਜਿਆ ਬਾਹਰ, ਤਾਂ ਮੈਂ ਆਪਣੇ ਮਾਂ ਬਾਪ ਦੀ ਬਦੌਲਤ ਅੱਜ ਉਰੇ ਆਪਣਾ ਇੱਕ ਛੋਟਾ ਜਿਹਾ ਕੰਮ ਕਰ ਰਿਹਾ।
ਆਪਾਂ ਅਕਸਰ ਹੀ ਦੇਖਦੇ ਹਾਂ ਕਿ ਬਾਈ ਪੱਚੀ ਲੱਖ ਰੁਪਏ ਲਗਾ ਕੇ ਲੋਕ ਬਾਹਰ ਚਲੇ ਜਾਂਦੇ ਨੇ, ਉੱਥੇ ਵੀ ਸੋਲਾਂ ਘੰਟੇ ਅਠਾਰਾਂ ਘੰਟੇ ਮਿਹਨਤ ਕਰਦੇ ਨੇ, ਨਾਲੇ ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਸਰ, ਬਾਹਰ ਜਾਣਾ ਗਲਤ ਨਹੀਂ ਹੈ, ਜੇਕਰ ਕੋਈ ਉਹਨਾਂ ਦੇ ਅੰਦਰ ਇੱਕ ਇੱਦਾਂ ਦਾ ਵਿਜ਼ਨ ਹੈ ਜੋ ਉਹ ਬਾਹਰ ਪੂਰਾ ਕਰ ਸਕਦੇ ਨੇ, ਜਾਂ ਕੋਈ ਇੱਦਾਂ ਦੀ ਸਟੱਡੀ ਹੈ, ਕੋਰਸ ਹੈ ਜੋ ਇੰਡੀਆ 'ਚ ਨਹੀਂ ਹੈ ਪਰ ਉਹ ਕਰਨਾ ਚਾਹੁੰਦੇ ਨੇ, ਤਾਂ ਉਹ ਬਿਲਕੁਲ ਬਾਹਰ ਜਾਣ। ਜੇਕਰ ਉਹ ਪੈਸਾ ਕਮਾਉਣ ਬਾਹਰ ਜਾ ਰਹੇ ਨੇ ਤਾਂ ਮੈਂ ਕਹਿੰਦਾ ਸੰਗਰੂਰ 'ਚ, ਪੰਜਾਬ 'ਚ, ਇੰਡੀਆ 'ਚ ਬਹੁਤ ਤੁਸੀਂ ਕੰਮ ਕਰ ਸਕਦੇ, ਬਹੁਤ ਪੈਸਾ ਕਮਾ ਸਕਦੇ ਹੋ। ਬਾਰਾਂ ਬਾਰਾਂ ਘੰਟੇ 'ਚ, ਉੱਥੇ ਆਪਾਂ ਸੋਲਾਂ ਘੰਟੇ, ਸਤਾਰਾਂ ਘੰਟੇ ਵੀ ਕੰਮ ਕਰਦੇ ਹਾਂ, ਤੁਸੀਂ ਬਾਰਾਂ ਘੰਟੇ 'ਚ ਉਰੇ ਬਹੁਤ ਪੈਸਾ ਕਮਾ ਸਕਦੇ ਹੋ। ਨੰਬਰ ਦੋ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਹੋ। ਨੰਬਰ ਤਿੰਨ ਜੀ, ਤੁਸੀਂ ਆਪਣੇ ਦੁੱਖ ਸੁੱਖ ਸਾਂਝੇ ਕਰ ਸਕਦੇ ਹੋ ਅਤੇ ਆਪਣੀ ਫੈਮਿਲੀ ਨਾਲ ਰਾਤਾਂ ਨੂੰ, ਦਿਨ 'ਚ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ।
ਹੋਰ ਤੁਸੀਂ ਇਸ ਤੋਂ ਇਲਾਵਾ ਪਹਿਲਾਂ ਕੀ ਕੰਮ ਕਰਦੇ ਰਹੇ ਹੋ?
ਮੈਂ ਇਸ ਤੋਂ ਇਲਾਵਾ ਜੀ ਪ੍ਰਾਈਵੇਟ ਜੋਬ ਬਹੁਤ ਕਰੀਆਂ ਨੇ ਜੀ, ਮੈਡੀਕਲ ਸਟੋਰ 'ਤੇ, ਔਨਲਾਈਨ ਵੀ ਬਹੁਤ ਕਰਿਆ ਜੀ ਮੈਨੇ, ਅਤੇ ਮੈਂ ਆਪਣੇ ਰੁਜ਼ਗਾਰ ਵੀ ਸਟਾ ਕਰੇ ਨੇ ਛੋਟੇ ਛੋਟੇ, ਜਿਨ੍ਹਾਂ ਵਿੱਚ ਮੈਂ ਫੇਲ ਹੁੰਦਾ ਗਿਆ ਜੀ। ਅਤੇ ਹੁਣ ਲਾਸਟ ਟਾਈਮ ਮੇਰਾ ਚੌਥਾ ਰੁਜ਼ਗਾਰ ਹੈ ਜੀ, ਜੋ ਮੈਂ ਉਰੇ ਇਸ ਟਾਈਮ ਕੌਫੀ ਸ਼ੋਫੀ ਦਾ ਓਪਨ ਕੀਤਾ ਜੀ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਯਾਰ ਇਹੀ ਕੰਮ ਕਰਨਾਗਾ?
ਕਿਉਂਕਿ ਸਰ ਇਹ ਕੰਮ ਸੰਗਰੂਰ 'ਚ ਕਿਤੇ ਨਹੀਂ ਹੈਗਾ। ਸੰਗਰੂਰ ਸ਼ਹਿਰ ਇੱਕ ਇੱਦਾਂ ਦਾ ਸ਼ਹਿਰ ਕਿਹਾ ਜਾਂਦਾ ਜੀ, ਪਰ ਮੈਂ ਨਹੀਂ ਮੰਨਦਾ ਵੀ ਇੱਥੇ ਲੋਕ ਪੈਸੇ ਨਹੀਂ ਖਰਚਦੇ, ਪਰ ਜੇ ਤੁਸੀਂ ਕੁਆਲਿਟੀ ਦਿਓਗੇ ਤਾਂ ਲੋਕ ਪੈਸੇ ਖਰਚਦੇ ਨੇ। ਮੈਂ ਜਦੋਂ ਸਟਾਰਟ ਕਰਿਆ ਸੀ, ਮੈਨੂੰ ਕਹਿੰਦੇ ਸੀ ਤੇਰੀ ਪਚਾਸੀ ਦੀ ਕੌਫੀ ਕੌਣ ਪੀਊ, ਉਰੇ ਤਾਂ ਸਾਰੇ ਦਸ ਰੁਪਏ ਦੀ ਚਾਹ ਵੀ ਮਸੀਂ ਕੱਢਦੇ ਨੇ। ਪਰ ਜਦੋਂ ਮੈਂ ਕੁਆਲਿਟੀ ਦੇਣ ਲੱਗ ਗਿਆ ਤਾਂ ਬਹੁਤ ਸੰਗਰੂਰ ਜਿਹੜੇ ਆਉਂਦੇ ਨੇ, ਰੈਗੂਲਰ ਮੇਰੇ ਲਈ ਵੀ ਆਉਂਦੇ ਨੇ, ਉਹਨਾਂ ਨੇ ਮੈਨੂੰ ਕਦੇ ਨਹੀਂ ਕਿਹਾ ਤੁਸੀਂ ਪੰਜ ਘੱਟ ਲੈ ਲਓ ਜਾਂ ਦਸ ਘੱਟ ਲੈ ਲਓ। ਜਿੰਨੇ ਪੈਸੇ ਹੁੰਦੇ ਨੇ ਉਹ ਪੂਰੇ ਦੇ ਕੇ ਜਾਂਦੇ ਨੇ, ਸਗੋਂ ਵੱਧ ਵੀ ਦੇ ਜਾਂਦੇ ਨੇ ਕਈ ਵਾਰ ਖੁਸ਼ੀ ਦੇ ਮਾਰੇ ਜੀ।
ਤੁਹਾਡੀ ਕੌਫੀ ਇਹ ਕਿਉਂ ਪੀਣ ਆਉਣਗੇ? ਕਿਉਂਕਿ ਵੱਡੇ ਵੱਡੇ ਰੈਸਟੋਰੈਂਟ ਨੇ, ਜਿਹੜੇ ਹੋਟਲ ਨੇ ਤਕੜੇ ਤਕੜੇ।
ਬਿਲਕੁਲ ਸਹੀ ਜੀ, ਮੇਰੀ ਕੌਫੀ ਕਿਉਂ ਪੀਣ ਆਉਣਗੇ? ਮੇਰੀ ਕੌਫੀ ਸਟਾਰਟ ਕਰਨ ਤੋਂ ਪਹਿਲਾਂ ਸਭ ਰੈਸਟੋਰੈਂਟ 'ਚ ਹੀ ਜਾਂਦੇ ਸੀਗੇ। ਜੇਕਰ ਤੁਸੀਂ ਰੈਸਟੋਰੈਂਟ 'ਚ ਕੌਫੀ ਪੀਤੀ ਆ ਜਾਂ ਸ਼ੇਕ ਪੀਤਾ ਤਾਂ ਇੱਕ ਵਾਰ, ਸਿਰਫ ਇੱਕ ਵਾਰ ਜ਼ਰੂਰ ਮੇਰੇ ਲਈ ਟਰਾਈ ਕਰਕੇ ਜਾਓ ਤੁਸੀਂ। ਜਿਹੜੇ ਵੀ ਰੈਸਟੋਰੈਂਟ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਤੁਸੀਂ ਉਹਦੀ ਕੌਫੀ ਸ਼ੇਕ ਭੁੱਲ ਜਾਓਗੇ ਜਦੋਂ ਮੇਰੀ ਕੌਫੀ ਅਤੇ ਸ਼ੇਕ ਪੀਤਾ ਜੀ।
ਕਿਹੜਾ ਕਿਹੜਾ ਮਨ ਟੁੱਟਿਆ ਹੋਊ ਜਦੋਂ ਸ਼ੌਂਕ ਸੀ ਬਾਹਰ ਜਾਣ ਦਾ, ਲੇਕਿਨ ਆਪਾਂ ਅਕਸਰ ਅਕਸਰ ਦੇਖਦੇ ਹਾਂ ਕਿ ਬਾਹਰਲੇ ਦੇਸ਼ ਲੋਕ ਇੰਨਾ ਨਾ ਪੈਸਾ ਲਾ ਕੇ ਚਲੇ ਜਾਂਦੇ ਨੇ। ਇੰਨੀ ਠੰਡ ਵਿੱਚ ਜਦੋਂ ਸੋਲਾਂ ਸੋਲਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਨਾ ਪੈਂਦਾ ਹੈ, ਕਿਤੇ ਨਾ ਕਿਤੇ ਟੈਨਸ਼ਨ ਦੇ ਕਾਰਨ ਜਾਂ ਠੰਡ ਦੇ ਕਾਰਨ, ਕਿਉਂਕਿ ਖਾਣਾ ਵੀ ਉੱਥੇ ਬਾਸੀ ਹੁੰਦਾ, ਹਟ ਹਾਰਟ ਅਟੈਕ ਆ ਕੇ ਜੋ ਨੌਜਵਾਨ ਦੇ ਉੱਥੇ ਮੌਤਾਂ ਹੋ ਰਹੀਆਂ ਨੇ।
ਦੇਖੋ ਸਰ, ਗੱਲ ਹੈ ਕਿ ਵੀ ਹਾਰਟ ਅਟੈਕ ਆ ਰਹੇ ਨੇ, ਇਹ ਵੀ ਬਹੁਤ ਵੱਡਾ ਦੁਖਦਾਈ ਮੁੱਦਾ ਜੀ ਤੁਸੀਂ ਕਹਿ ਰਹੇ ਹੋ। ਜੋ ਹਾਰਟ ਅਟੈਕ ਕਿਉਂ ਆ ਰਹੇ ਨੇ ਜੀ? ਪਹਿਲਾਂ ਕਿਉਂ ਨਹੀਂ ਆ ਰਹੇ ਸੀ, ਹੁਣ ਕਿਉਂ ਆ ਰਹੇ ਨੇ? ਹੁਣ ਜ਼ਿਆਦਾ ਇਸ ਲਈ ਆ ਰਹੇ ਨੇ, ਮਾਂ ਬਾਪ ਦਾ ਸਭ ਤੋਂ ਵੱਡਾ ਹਿੱਸਾ ਹੱਥ ਹੈ ਇਹਦੇ ਵਿੱਚ ਜੀ, ਜੋ ਕਿ ਕਰਜ਼ਾ ਦੇ ਕੇ ਪੈਸਾ ਭੇਜ ਦਿੰਦੇ ਨੇ, ਆੜ੍ਹਤੀਏ ਤੋਂ ਲੈ ਲੈਂਦੇ ਨੇ, ਜਾਂ ਜਿਨ੍ਹਾਂ ਕੋਲ ਜ਼ਮੀਨ ਆ ਉਹ ਜ਼ਮੀਨ ਵੇਚ ਕੇ ਦੇ ਦਿੰਦੇ ਨੇ ਵੀ ਅਸੀਂ ਉੱਥੇ ਜਾ ਕੇ ਤੁਹਾਨੂੰ ਫੇਰ ਦਵਾ ਦਾਂਗੇ। ਬਾਅਦ ਵਿੱਚ ਕੀ ਹੁੰਦਾ ਜੀ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਟਾਈਮ 'ਤੇ ਨਹੀਂ ਮਿਲਦਾ ਜਾਂ ਵਧੀਆ ਨਹੀਂ ਮਿਲਦਾ। ਉਹਨਾਂ ਦੇ ਆਪਦੇ ਇੰਨੇ ਖਰਚੇ ਹੋ ਜਾਂਦੇ ਨੇ, ਉੱਧਰੋਂ ਮੰਮੀ ਡੈਡੀ ਫੋਨ ਕਰਦੇ ਨੇ, ਪੁੱਤ ਪੈਸੇ ਭੇਜ ਦੇ, ਆੜ੍ਹਤੀਆ ਤੰਗ ਕਰ ਰਿਹਾ, ਕਿਸ਼ਤ ਆ ਗਈ, ਕਮੇਟੀ ਆ ਗਈ, ਤਾਂ ਬੱਚਾ ਟੈਨਸ਼ਨ ਲੈਣ ਲੱਗ ਜਾਂਦਾ, ਤਾਂ ਉਹਦੇ ਕਾਰਨ ਇਹ ਮੌਤਾਂ ਨੂੰ ਜਿਹੜਾ ਬੜਾਵਾ ਹੋ ਰਿਹਾ, ਇਸ ਕਰਕੇ ਹੋ ਰਿਹਾ ਜੀ।
ਕਿਤੇ ਨਾ ਕਿਤੇ ਦੇਖਦੇ ਹਾਂ ਕਿ ਭੇਡ ਚਾਲ ਚੱਲੀ ਹੋਈ ਹੈ ਕਿ ਉਹ ਬਾਹਰ ਚਲਾ ਗਿਆ, ਮੈਂ ਵੀ ਬਾਹਰ ਜਾਣਾ, ਲੇਕਿਨ ਉੱਥੇ ਤੋਂ ਜੇ ਹਾਲਾਤ ਨੇ ਉਹ ਉਹ ਤੋਂ ਹਾਲੇ ਕੋਈ ਲੋਕ ਜਿੰਨਾ ਜਾਣੂ ਨਹੀਂ ਹੈਗੇ।
ਦੇਖੋ ਜੀ, ਮੈਂ ਕਹਿੰਦਾ ਤੁਸੀਂ ਬਾਹਰ ਜਾਣਾ ਜਾਓ, ਪਰ ਸਟ੍ਰੀਕਾਂ ਦੇਖ ਕੇ ਨਾ ਜਾਓ, ਸਟੋਰੀਆਂ ਦੇਖ ਕੇ ਨਾ ਜਾਓ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਪੈਂਦੀਆਂ।
ਹਕੀਕਤ ਨੂੰ ਜਾਣੋ, ਸਰਚ ਕਰੋ ਵੀ ਹਕੀਕਤ ਕੀ ਹੈ। ਜੇ ਤੁਹਾਨੂੰ ਫੇਰ ਵੀ ਨਹੀਂ ਪਤਾ ਲੱਗਦਾ, ਤੁਹਾਡੇ ਰਿਸ਼ਤੇਦਾਰ, ਮਿੱਤਰ, ਦੋਸਤ ਕੋਈ ਨਾ ਕੋਈ ਤਾਂ ਗਿਆ ਹੋਊਗਾ। ਤੁਸੀਂ ਉਹਨਾਂ ਨੂੰ ਡੀਪਲੀ ਪੁੱਛੋ ਕਿ ਮੈਂ ਆਉਣਾ ਚਾਹੁੰਦਾ, ਪੰਦਰਾਂ ਵੀਹ ਲੱਖ ਰੁਪਏ ਲਾ ਕੇ ਕੀ ਮੈਂ ਆ ਸਕਦਾ? ਤਾਂ ਤੁਸ ਤੁਹਾਨੂੰ ਇੱਕ ਨਾ ਇੱਕ ਦਿਨ ਉਹ ਜ਼ਰੂਰ ਆਨਸਰ ਦਊ ਵੀ ਵੀਰੇ ਉਰੇ ਨਾ, ਉਰੇ ਇੰਡੀਆ 'ਚ ਹੀ ਆਪਣਾ ਪੰਦਰਾਂ ਵੀਹ ਲੱਖ 'ਚ ਬਹੁਤ ਵਧੀਆ ਰੁਜ਼ਗਾਰ ਸਟਾਰਟ ਕਰ ਸਕਦਾ, ਕੰਮ ਕਰ ਸਕਦਾ ਤੂੰ।
ਹੁਣ ਤਾਂ ਆਪਾਂ ਦੇਖਦੇ ਹਾਂ ਕਿ ਪੱਚੀ ਛੱਬੀ ਲੱਖ ਰੁਪਏ ਲੱਗ ਜਾਂਦਾ, ਇੰਨਾ ਪੈਸਾ ਲੱਗਦਾ ਬੰਦਾ ਇੱਥੇ ਵੀ ਕੰਮ ਕਾਰ ਕਰ ਸਕਦਾ ਹੈ।
ਬਹੁਤ ਵਧੀਆ ਕੰਮ ਕਰ ਸਕਦਾ, ਕੰਮ ਵੀ ਇੱਦਾਂ ਦਾ ਕਰ ਸਕਦਾ ਕਿ ਪੱਚੀ ਰੁਪਏ ਲੱਖ ਲਾਓ, ਤੁਸੀਂ ਇੱਕ ਕੁਰਸੀ 'ਤੇ ਬੈਠੋ, ਸਿਰਫ ਤੁਸੀਂ ਪੈਸੇ ਗਿਣੋ। ਇੱਦਾਂ ਦੇ ਬਹੁਤ ਕੰਮ ਨੇ ਜੀ, ਕਿਉਂਕਿ ਬੇਰੁਜ਼ਗਾਰ ਬਹੁਤ ਹੋਏ ਨੇ। ਤੁਸੀਂ ਕੋਈ ਵੀ ਕੰਮ ਸਟਾਰਟ ਕਰ ਲਓ ਇੰਡੀਆ 'ਚ ਤਾਂ ਖਾਸ ਕਰਕੇ ਜਿਹੜਾ ਵੀ ਕੰਮ ਸਟਾਰਟ ਕਰੋਗੇ ਉਹੀ ਕੰਮ ਚੱਲ ਪੈਂਦਾ ਉਰੇ ਜੀ।
ਜੀ, ਅੱਜ ਦੀ ਨੌਜਵਾਨੀ ਨੂੰ ਵੀ ਸੰਦੇਸ਼ ਦਿੱਤਾ ਗਾ ਕਿ ਬਾਹਰ ਜਾਣ ਦੀ ਕੋਈ ਲੋੜ ਨਹੀਂ, ਆਪਾਂ ਇੱਥੇ ਰਹਿ ਕੇ ਵੀ ਆਪਣਾ ਕੰਮ ਕਰ ਸਕ ਕਾਰ ਕਰ ਸਕਦੇ ਹਾਂ। ਇਹਨਾਂ ਦੇ ਛੋ- ਛੋਟੇ ਭਾਈ ਸਾਹਿਬ ਹਨ, ਉਨ- ਉਹ ਵੀ ਇੱਥੇ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਇਹਨਾਂ ਦਾ ਸਾਥ ਉਹ ਵੀ ਲਗਾਤਾਰ ਦੇ ਰਹੇ ਹਨ। ਕੀ ਨਾਮ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਕਦ ਤੋਂ ਕੰਮ ਕਰ ਰਹੇ ਹੋ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈ?
ਦੇਖੋ ਜੀ, ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਇੱਥੇ ਲਗਾਤਾਰ ਕੰਮ ਕਰ ਰਹੇ ਜੀ ਅਤੇ ਲੋਕਾਂ ਵੱਲੋਂ ਬਹੁਤ ਹੀ ਵਧੀਆ ਰਿਸਪੋਂਸ ਮਿਲ ਰਿਹਾ ਜੀ, ਪਿਆਰ ਭਰਿਆ ਰਿਸਪੋਂਸ ਮਿਲ ਰਿਹਾ ਜੀ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਯਾਰ ਕਿ ਯਾਰ ਇਹੀ ਕੰਮ ਕਰਨਾ ਗਾ? ਇੰਨਾ ਪੜ੍ਹਾਈ ਲਿਖਾਈ ਤੋਂ ਬਾਅਦ ਯਾਰ ਦੋਸਤ ਵੀ ਤਾਂ ਕਹਿੰਦੇ ਹੋਣੇ, ਲੰਘਦੇ ਹੋਣੇ ਵੀ ਯਾਰ, ਕਦੇ ਐ ਮਹਿਸੂਸ ਨਹੀਂ ਹੋਇਆ ਕਿ ਯਾਰ ਮੈਂ ਇੱਕ ਅ, ਛੋਟੀ ਦੁਕਾਨ ਲਗਾ ਕੇ ਕੰਮ ਕਰ ਰਿਹਾ?
ਨਹੀਂ ਨਹੀਂ, ਇੱਦਾਂ ਤਾਂ ਕਦੇ ਮਹਿਸੂਸ ਨਹੀਂ ਹੋਇਆ ਕਿ ਅਸੀਂ ਛੋਟਾ ਕੰਮ ਕਰ ਰਹੇ ਹਾਂ, ਕਿਉਂਕਿ ਅਸੀਂ ਪੜ੍ਹੇ ਲਿਖੇ ਹਾਂ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਪੜ੍ਹ ਲਿਖ ਕੇ ਇਹੀ ਸਿੱਖਿਆ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ। ਅਤੇ ਉਸ ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਆਪਣਾ ਬਿਜ਼ਨਸ ਕਰ ਰਹੇ ਜੀ, ਅਸੀਂ ਇਹਨੂੰ ਬਿਜ਼ਨਸ ਸਮਝਦੇ ਹਾਂ, ਨਾ ਕਿ ਰੇਹੜੀ ਜੀ। ਇਹ ਇੱਕ ਕਾਰਟ ਹੈ ਜੀ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਜੀ, ਇਹ ਕੌਫੀ ਸ਼ੋਫੀ ਵਾਲੀ ਕਾਰਟ ਹੈ ਜੀ, ਜਿੱਥੇ ਕੌਫੀ ਅਤੇ ਸ਼ੇਕ ਪ੍ਰੋਵਾਈਡ ਕੀਤੇ ਜਾਂਦੇ ਨੇ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਨੌਜਵਾਨੀ ਨੂੰ ਜੋ ਕਿ ਲੱਖਾਂ ਰੁਪਇਆ ਲਗਾ ਕੇ ਬਾਹਰ ਜਾ ਰਹੇ ਨੇ, ਆਪਣੇ ਅ, ਜੋ ਪੂਰੇ ਦੇਸ਼ ਦੇ ਵਿੱਚ ਹੀ ਜਹਾਜ਼ ਭਰ ਭਰ ਕੇ ਲੋਕ, ਆਪਣਾ ਦੇਸ਼ ਖਾਲੀ ਹੁੰਦਾ ਜਾ ਰਿਹਾ?
ਦੇਖੋ ਜੀ, ਸੰਦੇਸ਼ ਦੇਣ ਵਾਲਾ ਤਾਂ ਮੈਂ ਕੌਣ ਹੁੰਦਾ ਜੀ, ਕਿਉਂਕਿ ਮੈਨੂੰ ਕੋਈ ਉਹਦਾ ਐਕਸਪੀਰੀਅੰਸ ਨਹੀਂ ਹੈ ਜੀ ਵੀ ਬਾਹਰ ਜਾ ਕੇ ਕੀ ਹੁੰਦਾ। ਪਰ ਜੇ ਤੁਸੀਂ ਦੇਖਾ ਦੇਖੀ ਜਾ ਰਹੇ ਹੋ ਜੀ, ਇੰਨਾ ਹੀ ਕਹਿਣਾ ਚਾਹੂੰਗਾ ਕਿ ਤੁਸੀਂ ਦੇਖਾ ਦੇਖੀ ਨਾ ਜਾਓ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਨਹੀਂ ਪਤਾ ਕਿ ਕੀ ਹਾਲਾਤ ਨੇ ਉੱਥੋਂ ਦੇ ਔਰ ਕੀ ਉੱਥੇ ਲੋਕਾਂ ਨਾਲ ਬੀਤਦੀ ਹੈ, ਜਾਂ ਫਿਰ ਉਹਨਾਂ ਨੂੰ ਕੰਮ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਤੁਸੀਂ ਉਹਨਾਂ ਨੂੰ ਦੇਖੋ ਜਿਹੜੇ ਉੱਥੇ ਕਾਫੀ ਸਾਲਾਂ ਤੋਂ ਰਹਿ ਰਹੇ ਨੇ, ਉਹਨਾਂ ਨੂੰ ਐਕਸਪੀਰੀਅੰਸ ਹੈ, ਉਹਨਾਂ ਦੇ ਐਕਸਪੀਰੀਅੰਸ ਤੋਂ ਜਾਣੋ। ਔਰ ਅਗਰ ਤੁਸੀਂ ਉੱਥੇ ਸਟੱਡੀ ਕਰਨ ਲਈ ਜਾ ਰਹੇ ਹੋ, ਪੀ ਐਚ ਡੀ ਕਰਨ ਲਈ ਜਾ ਰਹੇ ਹੋ, ਜਿਹੜੀ ਇੱਥੇ ਇੰਡੀਆ 'ਚ ਨਹੀਂ ਹੈਗੀ ਜਾਂ ਪੰਜਾਬ 'ਚ ਨਹੀਂ ਹੈਗੀ, ਤਾਂ ਬਹੁਤ ਵਧੀਆ ਜੀ। ਅਤੇ ਅਗਰ ਸਿਰਫ ਪੈਸੇ ਕਮਾਉਣ ਲਈ ਜਾ ਰਹੇ ਹੋ ਤਾਂ ਇਹ ਤੁਹਾਡਾ ਥੋੜ੍ਹਾ ਗਲਤ ਰਸਤਾ ਹੋ ਸਕਦਾ, ਕਿਉਂਕਿ ਪੈਸੇ ਕਮਾਉਣੇ ਬਾਹਰ ਵੀ ਸੌਖੇ ਨਹੀਂ ਹੈ ਜੀ।
ਬਿਲਕੁਲ, ਅੱਜ ਦੀ ਨੌਜਵਾਨੀ ਨੂੰ ਸੰਦੇਸ਼ ਦਿੱਤਾ ਹੈ ਕਿ ਪੈਸੇ ਕਮਾਉਣੇ ਬਾਹਰਲੇ ਦੇਸ਼ਾਂ ਵਿੱਚ ਵੀ ਕਿਤੇ ਸੌਖੇ ਨਹੀਂ। ਲੱਖਾਂ ਰੁਪਇਆ ਲਗਾ ਕੇ ਸੋਲਾਂ ਸੋਲਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਨਾ ਬੜਾ ਔਖਾ ਹੈ। ਜੇਕਰ ਤੁਹਾਡੇ ਕੋਲ ਇੰਨੇ ਪੈਸੇ ਨੇ ਤਾਂ ਤੁਸੀਂ ਛੋਟਾ ਮੋਟਾ ਜੋ ਹੈ ਬਿਜ਼ਨਸ ਆਪਣਾ ਪੰਜਾਬ ਦੇ ਵਿੱਚ ਰਹਿ ਕੇ ਵੀ, ਆਪਣੇ ਦੇਸ਼ ਵਿੱਚ ਰਹਿ ਕੇ ਵੀ ਕਰਕੇ ਕਾਮਯਾਬ ਹੋ ਸਕਦੇ ਹੋ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.